ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ। ਆਪਣੀ ਅੱਜ ਦੀ ਇਹ ਵੀਡੀਓ ਦਾ ਵਿਸ਼ਾ ਹੈ ਕਿ ਇਸ ਦੀਵਾਲੀ ਤੇ ਇਹ ਛੇ ਕੰਮ ਕਰ ਲਓ ਤਾਂ ਬਸ ਤੁਹਾਡਾ ਚੰਗਾ ਸਮਾਂ ਸ਼ੁਰੂ ਹੋ ਜਾਵੇਗਾ। ਤੁਹਾਡੀ ਜ਼ਿੰਦਗੀ ਦੇ ਵਿੱਚ ਚੰਗਾ ਸਮਾਂ ਆਉਣ ਤੋਂ ਕੋਈ ਰੋਕ ਹੀ ਨਹੀਂ ਸਕੇਗਾ। ਤਾਂ ਫਿਰ ਇਹ ਛੇ ਕੰਮ ਕਿਹੜੇ ਆ, ਕਿੰਜ ਕਰਨੇ ਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ। ਸੰਗਤ ਜੀ, ਦੀਵਾਲੀ ਚਾਨਣ ਦਾ ਤਿਉਹਾਰ ਆ, ਰੋਸ਼ਨੀਆਂ ਦਾ ਤਿਉਹਾਰ ਆ। ਦੀਵਾਲੀ ਹੋਵੇ ਚਾਹੇ ਬੰਦੀ ਛੋੜ ਦਿਵਸ, ਇਹ ਸਾਡੇ ਗੁਰੂ ਸਾਹਿਬ ਜੀ ਦੀ ਵਾਪਸੀ ਦਾ ਤਿਉਹਾਰ ਆ। ਜਿਵੇਂ ਦੀਵਾਲੀ ਬਾਰੇ ਇਸ ਦਿਨ ਕਹਿੰਦੇ ਵੀ ਸ਼੍ਰੀ ਰਾਮਚੰਦਰ ਜੀ ਚੌਦਾਂ ਸਾਲਾਂ ਦੇ ਬਨਵਾਸ ਤੋਂ ਬਾਅਦ ਅਯੋਧਿਆ ਵਾਪਸ ਪਰਤੇ। ਬੰਦੀ ਛੋੜ ਦਿਵਸ ਦਾ ਇਤਿਹਾਸ ਪੜ੍ਹਦੇ ਆ ਤਾਂ ਪਤਾ ਲੱਗਦਾ ਵੀ ਇਸ ਦਿਨ ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਬਵੰਜਾ ਰਾਜਿਆਂ ਨੂੰ ਰਿਹਾ ਕਰਵਾ ਕੇ ਸ਼੍ਰੀ ਦਰਬਾਰ ਸਾਹਿਬ ਪਹੁੰਚੇ। ਤਾਂ ਸੰਗਤ ਜੀ, ਭਾਵੇਂ ਕੋਈ ਦੀਵਾਲੀ ਮਨਾ ਰਿਹਾ ਏ, ਭਾਵੇਂ ਕੋਈ ਬੰਦੀ ਛੋੜ ਦਿਵਸ, ਇਹ ਤਿਉਹਾਰ ਆ ਗੁਰੂ ਦੀ ਘਰ ਵਾਪਸੀ ਦਾ, ਗੁਰੂ ਦਾ ਸਾਡੀ ਜ਼ਿੰਦਗੀ ਦੇ ਵਿੱਚ ਵਾਪਸੀ ਦਾ। ਭਾਵੇਂ ਕਿ ਇਹ ਗੱਲ ਬਿਲਕੁਲ ਸੱਚ ਹੈ ਕਿ ਜਦੋਂ ਆਪਾਂ ਪੈਦਾ ਹੋਏ, ਪਰਮ ਪਿਤਾ ਪਰਮਾਤਮਾ ਜੀ ਦਾ ਵਾਸ ਉਦੋਂ ਤੋਂ ਹੀ ਸਾਡੇ ਮਨ ਦੇ ਵਿੱਚ ਆ, ਕਿਉਂਕਿ ਪਰਮ ਪਿਤਾ ਪਰਮਾਤਮਾ ਜੀ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਕਣ ਕਣ ਵਿੱਚ ਮੌਜੂਦ ਆ, ਹਰ ਥਾਂ ਮੌਜੂਦ ਆ, ਸਾਡੇ ਅੰਦਰ ਉਹਨਾਂ ਦਾ ਵਾਸ ਆ। ਪਰ ਸੰਗਤ ਜੀ, ਨਾਲ ਹੀ ਇਹ ਵੀ ਗੱਲ ਸੱਚ ਆ ਕਿ ਆਪਾਂ ਜਿਵੇਂ ਜਿਵੇਂ ਵੱਡੇ ਹੋਏ, ਦੁਨੀਆ ਦੀ ਮੈਲੀ ਚਾਦਰ ਦੇ ਵਿੱਚ ਲਪੇਟਦੇ ਤੁਰੇ ਗਏ, ਸਾਡੇ ਮਨ ਦੇ ਉੱਤੇ ਮਣਾ ਮਣਾਈ ਮੈਲ ਚੜ੍ਹ ਗਈ, ਜਿਹਦੇ ਨਾਲ ਅਸੀਂ ਆਪਣੇ ਗੁਰੂ ਚਰਨਾਂ ਤੋਂ ਦੂਰ ਹੋ ਗਏ। ਤਾਂ ਇਹ ਸ਼ੁਭ ਦਿਹਾੜਾ, ਦੀਵਾਲੀ ਦਾ ਦਿਹਾੜਾ, ਬੰਦੀ ਛੋੜ ਦਿਵਸ, ਇਸ ਦਿਨ ਤੋਂ ਸ਼ੁਰੂਆਤ ਕਰੋ। ਫਿਰ ਤੋਂ ਪਰਮ ਪਿਤਾ ਪਰਮਾਤਮਾ ਜੀ ਦਾ ਆਪਣੇ ਮਨ ਦੇ ਵਿੱਚ ਸਵਾਗਤ ਕਰੋ। ਇੰਜ ਮਹਿਸੂਸ ਕਰੋ ਕਿ ਜਿਵੇਂ ਅੱਜ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਫਿਰ ਤੋਂ ਮੇਰੇ ਜੀਵਨ ਦੇ ਵਿੱਚ ਵਾਪਸੀ ਆ। ਤੇ ਫਿਰ ਜਿੱਥੇ ਗੁਰੂ ਸਾਹਿਬ ਜੀ ਹੋਣ, ਉੱਥੇ ਖੁਸ਼ੀਆਂ, ਖੇੜੇ, ਤੰਦਰੁਸਤੀ, ਤਰੱਕੀ ਆਪ ਚੱਲ ਕੇ ਆਉਂਦੀ ਆ। ਮੇਰੇ ਛੇਵੇਂ ਪਾਤਸ਼ਾਹ ਜਦੋਂ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਪਹੁੰਚੇ ਤਾਂ ਬਵੰਜਾ ਰਾਜਿਆਂ ਨੂੰ ਤੰਦਰੁਸਤੀ ਦਿੱਤੀ, ਆਜ਼ਾਦੀ ਦਿੱਤੀ। ਮਹਾਰਾਜ ਸੱਚੇ ਪਾਤਸ਼ਾਹ ਜਿੱਥੇ ਵੀ ਜਾਂਦੇ ਆ ਨਾ, ਬਸ ਖੁਸ਼ੀਆਂ, ਖੇੜੇ, ਤੰਦਰੁਸਤੀ, ਤਰੱਕੀ ਵੰਡਦੇ ਆ। ਸੋ ਇੰਜ ਮਹਿਸੂਸ ਕਰਨਾ ਵੀ ਬਸ ਇਸ ਦਿਨ ਤੋਂ ਮੇਰੇ ਜੀਵਨ ਦੇ ਵਿੱਚ, ਮੇਰੇ ਘਰ ਦੇ ਵਿੱਚ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਵਾਪਸੀ ਹੋ ਗਈ ਆ। ਭਾਵੇਂ ਮੈਂ ਜਾਣੀ ਅਣਜਾਣੇ ਦੇ ਵਿੱਚ ਪਿੱਛੇ ਗਲਤੀਆਂ ਕਰਕੇ ਆਪਣੇ ਗੁਰੂ ਚਰਨਾਂ ਤੋਂ ਦੂਰ ਹੋ ਗਿਆ ਸਾਂ, ਪਰ ਹੁਣ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰ ਦਿੱਤੀ ਆ। ਪਹਿਲੀ ਗੱਲ ਇਹ ਮਹਿਸੂਸ ਕਰਨੀ ਆ। ਦੂਸਰੀ ਗੱਲ ਕਿ ਜਿਵੇਂ ਆਪਾਂ ਇਹਨਾਂ ਦਿਨਾਂ ਦੇ ਵਿੱਚ ਆਪਣੇ ਘਰ ਦੀ ਸਾਫ਼ ਸਫਾਈ ਕਰਦੇ ਆ, ਉੱਦਾਂ ਹੀ ਆਪਣੇ ਆਲੇ ਦੁਆਲੇ ਦੀ ਸਾਫ਼ ਕਰੋ, ਆਪਣੇ ਮਨ ਦੀ ਸਾਫ਼ ਸਫਾਈ ਕਰੋ।
ਜੋ ਵੀ ਕਿਸੇ ਦੇ ਪ੍ਰਤੀ ਮਨ ਦੀ ਮੈਲ ਆ ਨਾ, ਇਹਨੂੰ ਦੂਰ ਕਰ ਦਿਓ, ਕਿਉਂਕਿ ਮਨ ਸਾਫ਼ ਹੋਵੇਗਾ, ਨਿਰਮਲ ਹੋਵੇਗਾ, ਤਾਂ ਹੀ ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਨਿਵਾਸ ਹੋਵੇਗਾ ਨਾ। ਫਿਰ ਇਹ ਮੌਕਾ ਹੈ, ਜੋ ਵੀ ਗਿਲੇ ਸ਼ਿਕਵੇ ਸ਼ਿਕਾਇਤਾਂ ਤੁਹਾਡੇ ਮਨ ਦੇ ਵਿੱਚ ਭਰੀਆਂ ਪਈਆਂ ਨੇ, ਭਾਵੇਂ ਕਿਸੇ ਦੇ ਵੀ ਪ੍ਰਤੀ ਹੋਣ, ਬਸ ਉਹਨਾਂ ਨੂੰ ਦੂਰ ਕਰੋ। ਦੁਸ਼ਮਣੀ ਨੂੰ ਵੀ ਦੋਸਤੀ ਦੇ ਵਿੱਚ ਬਦਲੋ। ਜੇ ਕਿਸੇ ਨੇ ਤੁਹਾਡੇ ਨਾਲ ਗਲਤ ਕੀਤਾ, ਇਹ ਸ਼ੁਭ ਦਿਹਾੜੇ ਤੇ ਉਹਨੂੰ ਮਾਫ ਕਰ ਦਿਓ। ਜੇ ਤੁਸੀਂ ਕਿਸੇ ਦੇ ਨਾਲ ਗਲਤ ਕੀਤਾ, ਜਾ ਕੇ ਮਾਫੀ ਮੰਗ ਕੇ ਗੱਲ ਖਤਮ ਕਰ ਦਿਓ। ਬਸ ਇਸ ਦਿਨ ਤੋਂ ਆਪਣੀ ਸੋਚ ਬਦਲੋ, ਆਪਣੀ ਨੈਗੇਟਿਵ ਸੋਚ ਨੂੰ ਪੋਜ਼ਿਟਿਵ ਸੋਚ ਦੇ ਵਿੱਚ ਬਦਲ ਲਓ। ਜਿਵੇਂ ਕਈ ਭੈਣ ਭਰਾਵਾਂ ਦਾ ਸੁਭਾਅ ਹੁੰਦਾ ਹੈ ਕਿ ਹਰ ਵੇਲੇ ਨੈਗੇਟਿਵ ਸੋਚਦੇ ਰਹਿੰਦੇ ਆ, ਮੇਰੇ ਨਾਲ ਕੁਝ ਮਾੜਾ ਨਾ ਹੋ ਜਾਵੇ, ਮੇਰੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਤਕਲੀਫ ਨਾ ਆ ਜਾਵੇ, ਮੇਰੇ ਸਰੀਰ ਨੂੰ ਕੋਈ ਬਿਮਾਰੀ ਨਾ ਲੱਗ ਜਾਵੇ। ਤਾਂ ਇਹ ਸੋਚ ਨੂੰ ਬਦਲਣਾ ਹੈ। ਜੋ ਸੋਚੋ ਬਸ ਚੰਗਾ ਸੋਚੋ, ਆਪਦੀ ਤੰਦਰੁਸਤੀ ਤਰੱਕੀ ਦੇ ਲਈ ਸੋਚੋ। ਮੂੰਹ ਦੇ ਵਿੱਚੋਂ ਜੋ ਵੀ ਸ਼ਬਦ ਨਿਕਲਣ, ਬਸ ਚੜ੍ਹਦੀ ਕਲਾ ਵਾਲੇ ਸ਼ਬਦ ਨਿਕਲਣ, ਪੋਜ਼ਿਟਿਵ ਸ਼ਬਦ ਨਿਕਲਣ, ਜਿਹਦੇ ਨਾਲ ਤੁਹਾਡਾ ਵੀ ਮਨ ਖੁਸ਼ ਹੋਵੇ, ਸੁਣਨ ਵਾਲੇ ਦਾ ਵੀ ਮਨ ਖੁਸ਼ ਹੋਵੇ, ਉਹ ਵੀ ਚੜ੍ਹਦੀ ਕਲਾ ਦੇ ਨਾਲ ਭਰ ਜਾਵੇ। ਜੇ ਲਕਸ਼ਮੀ ਜੀ ਦੀ ਕਿਰਪਾ ਆਪਣੇ ਆਪ ਤੇ ਚਾਹੁੰਦੇ ਹੋ ਤਾਂ ਬਸ ਫਿਰ ਇਹ ਕੰਮ ਜ਼ਰੂਰ ਕਰੋ। ਪਰਮ ਪਿਤਾ ਪਰਮਾਤਮਾ ਦਾ ਨਾਮ ਜਪੋ, ਪਰਮ ਪਿਤਾ ਪਰਮਾਤਮਾ ਜੀ ਦੀ ਦਿੱਤੀ ਹੋਈ ਹਰ ਚੀਜ਼ ਦਾ ਸ਼ੁਕਰਾਨਾ ਕਰੋ। ਆਪਣੇ ਆਪ ਦੀ, ਆਪਣੇ ਘਰ ਦੀ, ਆਪਣੇ ਆਲੇ ਦੁਆਲੇ ਦੀ ਸਾਫ਼ ਸਫਾਈ ਰੱਖੋ। ਮਨ ਦੀ ਮੈਲ ਨੂੰ ਦੂਰ ਕਰੋ। ਮਨ ਦੇ ਵਿੱਚ ਜੋ ਈਰਖਾ ਰੂਪੀ ਮੈਲ ਆ ਨਾ, ਜਿਸ ਦਿਨ ਤੋਂ ਇਹ ਦੂਰ ਹੋ ਗਈ, ਸਾਡਾ ਭਲਾ ਹੋਣਾ ਸ਼ੁਰੂ ਹੋ ਜਾਣਾ। ਕਿਉਂਕਿ ਈਰਖਾ ਵੱਸ ਪੈ ਕੇ ਮਨੁੱਖ ਕਈ ਗਲਤ ਕੰਮ ਕਰਦਾ ਏ ਤੇ ਫਿਰ ਗਲਤ ਕੰਮ ਕਰਕੇ ਆਪਣੇ ਗੁਰੂ ਚਰਨਾਂ ਤੋਂ ਦੂਰ ਹੁੰਦਾ ਏ, ਗੁਰੂ ਦੀ ਕਿਰਪਾ ਤੋਂ ਦੂਰ ਹੁੰਦਾ ਏ। ਸੋ ਈਰਖਾ ਨੂੰ ਮਨ ਦੇ ਵਿੱਚੋਂ ਕੱਢਣਾ ਏ। ਆਪਣੀ ਜ਼ਿੰਦਗੀ ਦਾ ਇੱਕ ਨਿਯਮ ਬਣਾਓ ਕਿ ਭਾਵੇਂ ਇੱਕ ਮਹੀਨੇ ਦੇ ਵਿੱਚ ਜਿੰਨੀ ਤੁਹਾਡੀ ਸਮਰੱਥਾ ਏ, ਇੱਕ ਦਿਨ ਐਸਾ ਚੁਣੋ ਕਿ ਕਿਸੇ ਇੱਕ ਜੀਅ ਦਾ ਭਲਾ ਜ਼ਰੂਰ ਕਰੋ। ਕਿਉਂਕਿ ਜਦੋਂ ਆਪਾਂ ਹੱਥੀਂ ਕਿਸੇ ਦੀ ਮਦਦ ਕਰਦੇ ਹਾਂ ਜਾਂ ਕਿਸੇ ਪਦਾਰਥ ਦੇ ਨਾਲ ਕਿਸੇ ਦੀ ਮਦਦ ਕਰਦੇ ਹਾਂ, ਖਾਸ ਕਰਕੇ ਜਦੋਂ ਕਿਸੇ ਲੋੜਵੰਦ ਦੀ ਮਦਦ ਕਰਦੇ ਹਾਂ, ਤਾਂ ਉਹ ਲੋੜਵੰਦ ਦੇ ਚਿਹਰੇ ਦੀ ਖੁਸ਼ੀ ਦੇਖ ਕੇ ਤੁਹਾਡੇ ਮਨ ਨੂੰ ਜੋ ਸਕੂਨ ਮਿਲੇਗਾ ਨਾ, ਉਹ ਸਕੂਨ, ਉਹ ਸ਼ਾਂਤੀ ਤੁਹਾਨੂੰ ਪੈਸੇ ਦੇ ਵਿੱਚੋਂ ਜਾਂ ਕਿਸੇ ਵੀ ਹੋਰ ਚੀਜ਼ ਵਿੱਚੋਂ ਨਹੀਂ ਮਿਲਣਾ। ਬਾਕੀ ਜਦੋਂ ਆਪਾਂ ਕਿਸੇ ਲੋੜਵੰਦ ਦੀ ਮਦਦ ਕਰਦੇ ਹਾਂ ਤਾਂ ਉਹਦੇ ਧੁਰ ਅੰਦਰੋਂ ਸਾਡੇ ਲਈ ਦੁਆਵਾਂ, ਅਸੀਸਾਂ ਨਿਕਲਦੀਆਂ ਨੇ, ਜੋ ਸਾਡੇ ਪਤਾ ਨਹੀਂ ਕਿੰਨੇ ਹੀ ਮਾੜੇ ਲੇਖ, ਮਾੜੇ ਕਰਮ ਕੱਟ ਸਕਦੀਆਂ ਨੇ। ਸੋ ਨਾ ਜ਼ਿੰਦਗੀ ਦੇ ਵਿੱਚ ਇਹ ਨਿਯਮ ਵੀ ਜ਼ਰੂਰ ਬਣਾਓ। ਸ਼ੁਰੂਆਤ ਦੀਵਾਲੀ ਦੇ ਤਿਉਹਾਰ ਤੋਂ ਕਰ ਲਓ, ਭਾਵੇਂ ਕਿਸੇ ਥੋੜ੍ਹੀ ਜਿਹੀ ਚੀਜ਼ ਦੇ ਨਾਲ ਹੀ ਮਦਦ ਕਰੋ। ਆਪਾਂ ਇਹ ਨਹੀਂ ਕਹਿੰਦੇ ਵੀ ਬਹੁਤ ਸਾਰਾ ਪੈਸਾ ਖਰਚੋ, ਨਹੀਂ।
ਕਿਸੇ ਨੂੰ ਆਪਾਂ ਚੰਗੀ ਸਲਾਹ ਦੇ ਕੇ ਉਹਦੀ ਮਦਦ ਕਰ ਸਕਦੇ ਹਾਂ, ਕਿਸੇ ਦੀ ਹੱਥੀਂ ਮਦਦ ਕਰ ਸਕਦੇ ਹਾਂ, ਕਿਸੇ ਦੁਖੀ ਦੇ ਕੋਲ ਬੈਠ ਕੇ ਉਹਦਾ ਦੁੱਖ ਸੁਣ ਸਕਦੇ ਹਾਂ, ਕਿਸੇ ਰੋਂਦੇ ਹੋਏ ਨੂੰ ਹਸਾ ਕੇ ਇਹ ਪੁੰਨ ਖੱਟ ਸਕਦੇ ਹਾਂ। ਬਸ ਯਾਦ ਰੱਖਣਾ, ਜੋ ਚੀਜ਼ ਅਸੀਂ ਦੂਜਿਆਂ ਨੂੰ ਦਿੰਨੇ ਹਾਂ ਉਹੀ ਚੀਜ਼ ਦੁੱਗਣੀ ਚੌਗੁਣੀ ਹੋ ਕੇ ਵਾਪਸ ਸਾਡੇ ਕੋਲ ਆਉਂਦੀ ਆ। ਬਸ ਕੋਸ਼ਿਸ਼ ਕਰੋ ਕਿ ਅਸੀਂ ਖੁਸ਼ੀਆਂ ਵੰਡੀਏ, ਤਾਂ ਹੀ ਸਾਡੇ ਘਰ ਖੁਸ਼ੀਆਂ ਆਉਣਗੀਆਂ। ਇੱਕ ਆਪਣੀ ਜ਼ਿੰਦਗੀ ਦਾ ਨਿਯਮ ਇਹ ਬਣਾਓ ਕਿ ਜਦੋਂ ਵੀ ਕੋਈ ਕੰਮ ਦੀ ਸ਼ੁਰੂਆਤ ਕਰਨੀ ਆ, ਭਾਵੇਂ ਕੋਈ ਨਵਾਂ ਕਾਰੋਬਾਰ ਸ਼ੁਰੂ ਕਰਨ ਜਾ ਰਹੇ ਹੋ, ਨਵਾਂ ਮਕਾਨ ਬਣਾਉਣ ਲੱਗੇ ਹੋ, ਕੋਈ ਨਵਾਂ ਰਿਸ਼ਤਾ ਜੋੜਨ ਲੱਗੇ ਹੋ, ਉਦੋਂ ਤਾਂ ਆਪਾਂ ਮਾਲਕ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੀ ਕਰਨੀ ਆ, ਕਿਉਂਕਿ ਸਿੱਖ ਨੂੰ ਹੁਕਮ ਆ ਕਿ ਗੁਰੂ ਸਾਹਿਬ ਜੀ ਦੇ ਆਸ਼ੀਰਵਾਦ ਤੋਂ, ਗੁਰੂ ਸਾਹਿਬ ਜੀ ਦੀ ਆਗਿਆ ਤੋਂ ਬਿਨਾਂ ਕੋਈ ਵੀ ਕੰਮ ਸ਼ੁਰੂ ਨਹੀਂ ਕਰਨਾ। ਪਰ ਇੱਕ ਨਿਯਮ ਨਾਲ ਨਾਲ ਹੋਰ ਬਣਾਓ ਕਿ ਆਪਾਂ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਜੋ ਕੰਮ ਕਰਦੇ ਹਾਂ, ਜਿਵੇਂ ਆਪਾਂ ਸਵੇਰੇ ਸਵੇਰੇ ਉੱਠੇ, ਆਪਣੇ ਦਿਨ ਦੀ ਸ਼ੁਰੂਆਤ ਕੀਤੀ, ਉਦੋਂ ਮਾਲਕ ਦਾ ਸ਼ੁਕਰਾਨਾ ਕਰੋ, ਮਾਲਕ ਦਾ ਆਸ਼ੀਰਵਾਦ ਲੈ ਕੇ, ਮਾਲਕ ਦੀ ਆਗਿਆ ਲੈ ਕੇ ਆਪਣੇ ਦਿਨ ਦੀ ਸ਼ੁਰੂਆਤ ਕਰੋ। ਜਦੋਂ ਕੋਈ ਆਪਣਾ ਕਾਰੋਬਾਰ ਆਪਾਂ ਕਿਰਤ ਕਰਨੀ ਸ਼ੁਰੂ ਕਰਦੇ ਹਾਂ, ਭਾਵੇਂ ਦੁਕਾਨਦਾਰ ਹੋ, ਭਾਵੇਂ ਨੌਕਰੀ ਪੇਸ਼ਾ ਹੋ, ਜੋ ਵੀ ਤੁਹਾਡੀ ਕਿਰਤ ਆ, ਉਹ ਕਿਰਤ ਕਮਾਈ ਕਰਨ ਤੋਂ ਪਹਿਲਾਂ ਮਾਲਕ ਦਾ ਸ਼ੁਕਰਾਨਾ ਕਰੋ, ਮਾਲਕ ਦੀ ਆਗਿਆ ਆਸ਼ੀਰਵਾਦ ਲਓ। ਫਿਰ ਦੇਖਣਾ ਸਾਡੇ ਹਰ ਕੰਮ ਦੇ ਵਿੱਚ ਕਿੰਜ ਬਰਕਤ ਪੈਂਦੀ। ਅਤੇ ਆਪਦੇ ਮਨ ਨੂੰ ਸਾਫ਼ ਰੱਖਣ ਦੇ ਲਈ, ਸਦਾ ਸਾਫ਼ ਰੱਖਣ ਦੇ ਲਈ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖੋ। ਇਹ ਹੁਣ ਤੁਸੀਂ ਦੇਖ ਲਓ ਵੀ ਤੁਸੀਂ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਕਿਵੇਂ ਜੋੜਨਾ ਹੈ। ਆਪਣੀ ਜ਼ਿੰਦਗੀ ਦਾ ਇੱਕ ਨਿਯਮ ਜ਼ਰੂਰ ਬਣਾ ਲਓ। ਭਾਵੇਂ ਹਰ ਰੋਜ਼ ਗੁਰੂ ਘਰੇ ਜਾ ਕੇ ਸੇਵਾ ਕਰਨੀ ਸ਼ੁਰੂ ਕਰ ਦਿਓ, ਭਾਵੇਂ ਤੁਸੀਂ ਹਰ ਰੋਜ਼ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ, ਭਾਵੇਂ ਤੁਸੀਂ ਹਰ ਰੋਜ਼ ਪੰਜ ਦਸ ਮਿੰਟ ਬੈਠ ਕੇ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦਿਓ। ਸਵੇਰੇ ਜਪ ਲਓ, ਰਾਤ ਨੂੰ ਸੌਣ ਤੋਂ ਪਹਿਲਾਂ ਜਪ ਲਓ, ਜਾਂ ਦਿਨ ਦੇ ਵਿੱਚ ਜਦੋਂ ਵੀ ਤੁਹਾਨੂੰ ਸਮਾਂ ਮਿਲਦਾ ਹੈ। ਸੰਗਤ ਜੀ, ਬਸ ਤੁਸੀਂ ਸ਼ੁਰੂਆਤ ਕਰ ਲਓ, ਕਿਸੇ ਵੀ ਕੰਮ ਦੇ ਨਾਲ ਕਰ ਲਓ। ਇਹ ਤੁਹਾਡੀ ਕੀਤੀ ਹੋਈ ਸ਼ੁਰੂਆਤ ਤੁਹਾਡੀ ਜ਼ਿੰਦਗੀ ਨੂੰ ਬਦਲ ਦੇਵੇਗੀ। ਸਾਡੇ ਵੱਲੋਂ ਸਿਰਫ ਇੱਕ ਸ਼ੁਰੂਆਤ ਕਰਨ ਦੀ ਦੇਰ ਆ। ਭਾਵੇਂ ਤੁਸੀਂ ਗੁਰੂ ਘਰੇ ਜਾਣਾ ਸ਼ੁਰੂ ਕਰ ਦਿਓ, ਸ਼ੁਕਰਾਨਾ ਸ਼ੁਰੂ ਕਰ ਦਿਓ, ਸੇਵਾ ਸ਼ੁਰੂ ਕਰ ਦਿਓ, ਮਾਲਕ ਨੇ ਬਾਕੀ ਕਿਰਪਾ ਆਪੇ ਕਰ ਲੈਣੀ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਤਾ ਹੀ ਨਹੀਂ ਲੱਗਣ ਦੇਣਾ ਕਿ ਕਦੋਂ ਢਾਈ ਤਿੰਨ ਘੰਟੇ ਦਾ ਨਿਤਨੇਮ ਅੰਮ੍ਰਿਤ ਵੇਲਾ ਝੋਲੀ ਦੇ ਵਿੱਚ ਪਾ ਦਿੱਤਾ। ਸੋ ਸ਼ੁਰੂਆਤ ਪੰਜ ਦਸ ਮਿੰਟ ਤੋਂ ਹੀ ਭਾਵੇਂ ਕਰ ਲਓ, ਕਰੋ ਜ਼ਰੂਰ। ਜਦੋਂ ਇਹ ਸਾਰੇ ਕੰਮ ਆਪਾਂ ਕਰਨੇ ਸ਼ੁਰੂ ਕਰ ਦਿੱਤੇ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਦੁੱਖ ਤਕਲੀਫਾਂ ਨੇ ਉਹ ਆਪੇ ਹੀ ਸਾਡਾ ਰਾਹ ਛੱਡ ਜਾਣਗੀਆਂ, ਕੰਮਾਂ ਕਾਰਾਂ ਦੀਆਂ ਅੜਚਨਾਂ ਦੂਰ ਹੋ ਜਾਣਗੀਆਂ, ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ, ਖੇੜੇ, ਬਰਕਤਾਂ, ਤੰਦਰੁਸਤੀ, ਤਰੱਕੀ ਖੁਦ ਚੱਲ ਕੇ ਆਵੇਗੀ। ਕਿਉਂਕਿ ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਜਿੱਥੇ ਰੱਬ ਦਾ ਨਾਮ ਉੱਥੇ ਸਭ ਖੁਸ਼ੀਆਂ, ਖੇੜੇ, ਬਰਕਤਾਂ ਆਪ ਚੱਲ ਕੇ ਆਉਂਦੀਆਂ ਨੇ, ਇਹਨਾਂ ਨੂੰ ਬੁਲਾਉਣਾ ਨਹੀਂ ਪੈਂਦਾ। ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿੱਛੇ ਪਿੱਛੇ ਰਹਿੰਦੀਆਂ ਨੇ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਮ ਦੇ ਪਿੱਛੇ ਪਿੱਛੇ ਰਹਿੰਦੀਆਂ ਨੇ। ਅਤੇ ਜੋ ਮਨੁੱਖ ਪਰਮਪਿਤਾ ਪਰਮਾਤਮਾ ਦਾ ਨਾਮ ਜਪਦੇ ਆ, ਇਹ ਸੁੱਖ ਸਹੂਲਤਾਂ, ਇਹ ਦੁਨਿਆਵੀ ਦਰਗਾਹੀ ਸੁੱਖ ਉਹਨਾਂ ਦੇ ਵੀ ਮਗਰ ਮਗਰ ਤੁਰੇ ਫਿਰਦੇ ਆ।
ਸੋ ਆਓ ਇਸ ਦੀਵਾਲੀ ਤੋਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਨਿਯਮ, ਕੁਝ ਆਦਤਾਂ ਬਦਲੀਏ। ਜ਼ਿੰਦਗੀ ਆਪਣੇ ਆਪ ਹੀ ਬਦਲ ਜਾਵੇਗੀ। ਬੈਠਿਆਂ ਬਿਠਾਇਆਂ ਕੁਝ ਨਹੀਂ ਮਿਲਦਾ, ਮਿਹਨਤ ਕਰਨੀ ਪੈਂਦੀ ਆ। ਭਾਵੇਂ ਤੁਸੀਂ ਆਪਣੇ ਕੰਮ ਧੰਦੇ ਕਾਰੋਬਾਰ ਦੇ ਵਿੱਚ ਕਾਮਯਾਬੀ ਹਾਸਲ ਕਰਨੀ ਚਾਹੁੰਦੇ ਹੋ, ਭਾਵੇਂ ਤੁਸੀਂ ਅਧਿਆਤਮਿਕ ਜੀਵਨ ਦੇ ਵਿੱਚ ਕਾਮਯਾਬੀ ਹਾਸਲ ਕਰਨਾ ਚਾਹੁੰਦੇ ਹੋ, ਮਿਹਨਤ ਕਰਨੀ ਪੈਣੀ ਆ। ਮਿਹਨਤ ਤੋਂ ਬਿਨਾਂ ਕੁਝ ਵੀ ਹਾਸਲ ਨਹੀਂ ਹੁੰਦਾ। ਤਾਂ ਫਿਰ ਆਓ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਰਹਿਮਤ, ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਹਾਸਲ ਕਰਨ ਦੇ ਲਈ ਮਿਹਨਤ ਕਰੀਏ। ਆਪਣੇ ਮਨ ਦੀ ਮੈਲ ਨੂੰ ਦੂਰ ਕਰਨ ਦੇ ਲਈ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜਨ ਦਾ ਯਤਨ ਕਰੀਏ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਨਾਮ ਜਪਣਾ ਸ਼ੁਰੂ ਕਰੀਏ, ਸ਼ੁਕਰਾਨਾ ਕਰਨਾ ਸ਼ੁਰੂ ਕਰੀਏ। ਇੱਕ ਸਭ ਤੋਂ ਸੌਖਾ ਕੰਮ, ਕਈ ਵਾਰ ਨਾ ਕਈ ਭੈਣ ਭਰਾ ਕਹਿ ਦਿੰਦੇ ਆ ਵੀ ਸਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਨਾਮ ਨਹੀਂ ਜਪਿਆ ਜਾਂਦਾ। ਤਾਂ ਤੁਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਣਾਈ ਹੋਈ ਸੋਹਣੀ ਸ੍ਰਿਸ਼ਟੀ, ਸੋਹਣੀ ਕੁਦਰਤ, ਇਹਦੇ ਨਾਲ ਜੁੜੋ। ਸੰਗਤ ਜੀ, ਸੱਚ ਕਰਕੇ ਜਾਣਿਓ ਜੇ, ਜਦੋਂ ਆਪਾਂ ਮਾਲਕ ਦੀ ਬਣਾਈ ਹੋਈ ਜੀਆ ਜੰਤ ਦੇ ਲਈ ਕੋਈ ਵੀ ਚੰਗਾ ਕੰਮ ਕਰਦੇ ਆ, ਇਹਨਾਂ ਦਾ ਭਲਾ ਕਰਨ ਬਾਰੇ ਸੋਚਦੇ ਆ, ਤਾਂ ਸਤਿਗੁਰ ਸੱਚੇ ਪਾਤਸ਼ਾਹ ਇੰਨੀ ਛੇਤੀ ਮਿਹਰਬਾਨ ਹੁੰਦੇ ਆ। ਤੁਸੀਂ ਕੁਝ ਦਿਨ ਪੰਛੀਆਂ ਨੂੰ ਚੋਗਾ ਪਾ ਕੇ ਦੇਖ ਲਓ, ਜਾਂ ਫਿਰ ਤੁਸੀਂ ਇਹ ਪੇੜ ਪੌਦਿਆਂ ਦੀ ਦੇਖ ਰੇਖ ਕਰਕੇ ਦੇਖ ਲਓ, ਤੁਹਾਨੂੰ ਇੰਜ ਲੱਗਣਾ ਵੀ ਜਿਵੇਂ ਮਾਲਕ ਦੇ ਦੋਵੇਂ ਹੀ ਮਿਹਰ ਭਰੇ ਹੱਥ ਸਾਡੇ ਸਿਰ ਤੇ ਆ ਗਏ ਹੋਣ। ਜ਼ਿੰਦਗੀ ਦੀ ਜੋ ਵੀ ਨਿਰਾਸ਼ਾ ਏ, ਚਿੰਤਾ ਏ, ਡਿਪਰੈਸ਼ਨ ਖਤਮ ਹੋ ਜਾਵੇਗਾ। ਮਨ ਨੂੰ ਇੰਨੀ ਸ਼ਾਂਤੀ, ਇੰਨਾ ਸਕੂਨ ਮਿਲਦਾ ਕਿ ਤੁਸੀਂ ਖੁਦ ਦੇਖ ਕੇ ਹੈਰਾਨ ਹੋਵੋਗੇ। ਸੋ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਬਦਲਾਵ ਕਰੀਏ, ਕੁਝ ਚੰਗੇ ਨਿਯਮ, ਕੋਈ ਚੰਗੀਆਂ ਆਦਤਾਂ ਅਪਣਾਈਏ। ਇਹ ਕਹਾਵਤ ਤਾਂ ਸ਼ੁਰੂ ਤੋਂ ਸੁਣੀ ਆ ਨਾ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਬਸ ਦੂਜਿਆਂ ਦੇ ਭਲੇ ਦੇ ਵਿੱਚ ਹੀ ਸਾਡੀ ਭਲਾਈ ਆ। ਆਪਦਾ ਭਲਾ ਚਾਹੁੰਦੇ ਹੋ ਤਾਂ ਫਿਰ ਹਰ ਕਿਸੇ ਦੇ ਭਲੇ ਬਾਰੇ ਸੋਚੋ, ਕਦੇ ਵੀ ਕਿਸੇ ਦੇ ਪ੍ਰਤੀ ਮਾੜੇ ਖਿਆਲ ਨਾ ਆਉਣ ਦਿਓ, ਕਦੇ ਵੀ ਕੁਝ ਮਾੜਾ ਨਹੀਂ ਹੋਵੇਗਾ। ਦੁਆਵਾਂ ਅਸੀਸਾਂ ਕਮਾਉਣ ਦਾ ਜਿੱਥੇ ਵੀ ਮੌਕਾ ਮਿਲੇ ਹੱਥੋਂ ਜਾਣ ਨਾ ਦਿਓ। ਬਸ ਨੇਕ ਕੰਮ ਕਰਕੇ ਦੁਆਵਾਂ ਅਸੀਸਾਂ ਇਕੱਠੀਆਂ ਕਰੋ, ਕਿਉਂਕਿ ਦੁਆਵਾਂ ਅਸੀਸਾਂ ਸਾਡੇ ਲਿਖੇ ਹੋਏ ਲੇਖ ਬਦਲ ਸਕਦੀਆਂ ਨੇ।